ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੱਥ ਬੰਨ੍ਹ ਕੇ ਸਾਰੀ ਸੰਗਤ ਵੱਲੋਂ ਬੇਨਤੀ ਆ ਸਰਕਾਰ ਨੂੰ, ਅਸੀਂ ਸਾਰੇ ਮਜ਼ਦੂਰ ਭਰਾ ਆਂ, ਮਿਹਨਤ ਕਰਦੇ ਆਂ, ਕੋਈ ਕਿਸੇ ਦਾ ਮਾੜਾ ਨਹੀਂ ਕਰਦੇਗੇ। ਅਸੀਂ ਤਾਂ ਇਹ ਚਾਹੁੰਦੇ ਅਸੀਂ ਮਿਹਨਤ ਕਰੀਏ ਤੇ ਬੱਚੇ ਪਾਲੀਏ, ਪਰ ਸਰਕਾਰ ਉਲਟ ਸਾਡੇ ਕੰਮ ਕਰ ਰਹੀ ਆ। ਸਾਡੇ ਜਿਹੜੇ ਸਾਧਨ ਬੰਦ ਆ, ਹਾਂ ਅਸੀਂ ਜਿਹੜੇ ਕਾਗਜ਼ ਪੱਤਰ ਆ ਸਾਨੂੰ ਦੱਸਣ, ਅਸੀਂ ਜਿੰਨਾ ਹੋ ਸਕੇ ਉਹਦਾ ਵੀ ਜਿੰਨਾ ਟੈਕਸ ਆ ਉਹ ਵੀ ਭਰਨ ਨੂੰ ਤਿਆਰ ਆ, ਜਿੰਨਾ ਉਹਦੇ ਕਾਗਜ਼ ਪੱਤਰ ਪੂਰੇ ਕਰਨ ਨੂੰ ਤਿਆਰ ਆ। ਅਸੀਂ ਅਸੀਂ ਮਿਹਨਤ ਕਰਦੇ ਹਾਂ, ਅਸੀਂ ਮਿਹਨਤ ਤੋਂ ਸਿਵਾਏ ਹੋਰ ਕੁਛ ਨਹੀਂ ਕਰਦੇਗੇ। ਅਸੀਂ ਗਲਤ ਕੰਮ ਕੋਈ ਨਹੀਂ ਕਰਦੇ। ਇਨ- ਇਹਨਾਂ ਨਾਲ ਅਸੀਂ ਸਾਰਿਆਂ ਨਾਲ ਰਲ ਮਿਲ ਕੇ ਚੱਲਦੇ ਹਾਂ। ਅਸੀਂ ਸਾਨੂੰ ਸਾਰਿਆਂ ਨਾਲ ਰਲ ਮਿਲ ਕੇ ਹੀ ਚੱਲਣਾ ਚਾਹੀਦਾ ਤੇ ਅਸੀਂ ਬੇਨਤੀ ਕਰਦੇ ਹਾਂ, ਅਸੀਂ ਤਾਂ ਫਿਰ ਸਾਰੇ ਰਲ ਮਿਲ ਕੇ ਇਹੀ ਕਹਿੰਦੇ ਹਾਂ ਵੀ ਸਾਡੇ ਸਾਰਿਆਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ, ਕਿਸੇ ਢੰਗ ਨਾਲ ਵੀ ਰੁਜ਼ਗਾਰ ਦਿੱਤਾ ਜਾਵੇ ਸਰਕਾਰ। ਅਸੀਂ ਉਹਦਾ ਮਿਹਨਤ ਕਰਦੇ ਹਾਂ, ਗੱਟੇ ਬੋਰੀਆਂ ਚੱਕ ਕੇ ਲਿਜਾਂਦੇ ਹਾਂ ਘਰੇ ਕਿਸੇ ਦੇ ਪਹੁੰਚਾਉਣੇ, ਫੇਰ ਜਾ ਕੇ ਸਾਨੂੰ ਕਿਰਾਇਆ ਮਿਲਦਾ। ਮਿਹਨਤ ਨਾਲ ਲੈਂਦੇ ਹਾਂ, ਕੋਈ ਉਹੋ ਜਿਹੀ ਹੇਰਾ ਫੇਰੀ ਵਾਲੀ ਗੱਲ ਨਹੀਂ ਕਰਦੇਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਸਰਕਾਰ ਮੂਹਰੇ ਸਾਡੀ ਬੇਨਤੀ ਹੈ ਜੀ, ਜੋ ਅਸੀਂ ਰੁਜ਼ਗਾਰ ਕਰ ਰਹੇ ਹਾਂ, ਮਿਹਨਤ ਕਰ ਰਹੇ ਹਾਂ, ਅਸੀਂ ਕੋਈ ਠੱਗੀ ਨਹੀਂ ਕਰਦੇ, ਚੋਰੀ ਨਹੀਂ ਕਰਦੇ। ਇਹ ਫੇਰ ਵੀ ਸਾਡੇ ਤੇ ਖੁਸ਼ ਨਹੀਂ। ਇਹਨਾਂ ਨੂੰ ਚਾਹੀਦਾ ਵੀ ਇਹ ਸਾਡਾ ਜਿਹੜਾ ਰੁਜ਼ਗਾਰ ਬਣਦਾ, ਸਾਨੂੰ ਰੁਜ਼ਗਾਰ ਦੇਣ। ਅਸੀਂ ਨਹੀਂ ਰੇਹੜੀ ਚਲਾਉਂਦੇ, ਰੇਹੜੀ ਬੰਦ ਕਰ ਦਿੰਦੇ ਆ। ਜਿਹੜਾ ਸਾਡਾ ਬਣਦਾ ਸੀ, ਕੋਈ ਲੰਮਾ ਭਾਰ ਨਹੀਂ ਲੱਦਾਂਗੇ। ਜਿਹੜਾ ਸਾਡਾ ਵਿੱਚ ਵਿੱਚ ਭਾਰ ਬਣਦਾ ਸੀ, ਸਾਡਾ ਸਹੀ ਜਿਹੜਾ ਬਣਦਾ ਸੀ, ਉਹ ਕੰਮ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਜੋ ਸਾਡਾ ਕਾਰੋਬਾਰ ਆ ਜੀ ਰੇਹੜੀਆਂ ਦਾ, ਇਹ ਸਰਕਾਰ ਮੂਹਰੇ ਬੇਨਤੀ ਆ ਜੀ, ਸਾਡਾ ਚਾਲੂ ਰੱਖਿਆ ਜਾਵੇ ਜੀ। ਜੋ ਕਾਰੋਬਾਰ ਬੰਦ ਕਰ ਰਹੀ ਹੈ ਜੀ ਸਰਕਾਰ, ਇਹਦੇ ਵਾਸਤੇ ਬਹੁਤ ਹੀ ਮਾੜੀ ਗੱਲ ਆ ਜੀ। ਕਿੰਨੇ ਅਸੀਂ ਜੋ ਵੀ ਅਸੀਂ ਭਾਈ ਆ, ਆਪਦੇ ਬੱਚੇ ਪਾਲ ਰਹੇ ਹਾਂ ਜੀ। ਇਸ ਕਰਕੇ ਸਾਡਾ ਕੰਮ ਚੱਲਦਾ ਰਹਿਣਾ ਚਾਹੀਦਾ ਜੀ। ਜੋ ਸਾਡੀ ਮਸ਼ੀਨਰੀ ਦਾ ਕੋਈ ਕਾਗਜ਼ ਪੱਤਰ ਕਹਿਣ ਨਾਲ, ਉਹ ਅਸੀਂ ਪੂਰਾ ਕਰਕੇ ਰੱਖਾਂਗੇ ਜੀ। ਬਾਕੀ ਦਾ ਸਾਡਾ ਜੋ ਵੀ ਸਰਕਾਰ ਨੂੰ ਫੈਸਲਾ ਸਾਡਾ ਕੋਈ ਸੁਣਾਉਣਾ ਚਾਹੀਦਾ ਜੀ, ਕੀ ਸਾਨੂੰ ਕਰਨਾ ਚਾਹੀਦਾ, ਕੀ ਸਾਨੂੰ ਰੱਖਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਜੀ ਬੇਨਤੀ ਆ, ਅਸੀਂ ਆਪਦਾ ਤੇਲ ਫੂਕਦੇ ਆ, ਟੱਕਰਾਂ ਮਾਰਦੇ ਆ, ਟੁੱਟ ਭੱਜ ਸਾਨੂੰ ਸਾਰੀ ਪੈਂਦੀ ਆ, ਤੇ ਸਾਡੇ ਤੇ ਕੋਈ ਇਸ ਗੱਲ ਦੇ ਵਿੱਚ ਇਤਰਾਜ਼ ਨਹੀਂ, ਅਸੀਂ ਕੋਈ ਗਲਤ ਕੰਮ ਨਹੀਂ ਕਰਦੇਗੇ ਤੇ ਅਸੀਂ ਆਪਦੀ ਰੋਜੀ ਰੋਟੀ ਕਮਾਉਂਦੇ ਆ। ਉਹ ਜਿੰਨਾ ਕੁ ਅਸੀਂ ਕਮਾਉਂਦੇ ਆ, ਬਰਗਾੜੀ 'ਚ ਸਾਡੇ ਲੱਗ ਜਾਂਦੇ ਆ ਪੰਜ ਸੱਤ ਸੌ ਰੁਪਈਆ, ਤੇ ਜਿਹੜਾ ਤੇਲ ਫੂਕਦਾ ਟੁੱਟ ਭੱਜ ਪੈਂਦੀ ਸਾਡੀ ਸਾਰੀ ਜੁੰਮੇ ਪੈ ਜਾਂਦੀ ਆ। ਇਹ ਚਲਾਨ ਭਰੋ ਜੀ, ਉਹ ਕਰੋ ਜੀ, ਸਾਡਾ ਕਿਹੜਾ ਕੋਈ ਦੋ ਨੰਬਰ ਦਾ ਧੰਦਾ। ਤੇ ਸਾਡੀ ਬੇਨਤੀ ਆ, ਮਜ਼ਦੂਰੀ ਆ ਸਾਡੀ ਤਾਂ, ਤੇ ਵੋਟਾਂ ਸਾਡੀਆਂ, ਤੁਹਾਡੀਆਂ ਵੋਟਾਂ ਵੀ ਹੈ ਨੇ ਜਿਹੜੇ ਤੁਸੀਂ ਫੜ ਫੜ ਸਾਨੂੰ ਅੰਦਰ ਕਰੀ ਜਾਂਦੇ ਆ, ਤੇ ਵੋਟਾਂ ਤਾਂ ਸਾਡੀਆਂ ਸੱਤ ਸੱਤ ਅੱਠ ਅੱਠ। ਹਾਂ, ਹਾਂ, ਨਹੀਂ ਨਹੀਂ, ਤੇ ਇਹ ਇਸ ਗੱਲ ਦੀ ਬੇ- ਸਾਡੀ ਮਜਬੂਰੀ ਆ, ਸਾਡੀ ਬੇਨਤੀ ਆ, ਸਾਨੂੰ ਇਸ ਗੱਲ ਤੋਂ ਨਾ ਰੋਕਿਆ ਜਾਵੇ ਤੇ ਨਹੀਂ ਫਿਰ ਜੀ ਸਾਨੂੰ ਕੋਈ ਹੋਰ ਰੁਜ਼ਗਾਰ ਦਿਓ। ਜੇ ਨਹੀਂ ਚਲਾਉਂਦੇ, ਬਿਲਕੁਲ ਨਹੀਂ ਚਲਾਉਂਦੇ, ਸਾਨੂੰ ਕੋਈ ਰੁਜ਼ਗਾਰ ਰੋਜੀ ਦਿਓ। ਹਾਂ, ਠੀਕ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਬੇਨਤੀ ਆ ਜੀ।
ਹਾਂਜੀ ਸਰ, ਜਿਹੜਾ ਕਿ ਅੱਜ ਇਕੱਠ ਕੀਤਾ ਗਿਆ ਜੀ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਇਹ ਅੱਜ ਇਕੱਠ ਜਿਹੜਾ ਗਰੀਬ ਮਜ਼ਦੂਰ ਹੈ, ਇਹ ਵਿਚਾਰੇ ਆਪਦਾ ਰੇਹੜੀਆਂ ਤੇ ਟਾਈਮ ਪਾਸ ਕਰਦੇ ਆ, ਬੱਚੇ ਪਾਲਦੇ ਆ। ਇਹਨਾਂ ਨੂੰ ਸਰਕਾਰ ਵੱਲੋਂ ਜੁਗਾੜੂ ਰੇਹੜੀ ਕਹਿ ਕੇ ਬੰਦ ਕੀਤਾ ਗਿਆ ਹੈ। ਸੋ ਇਹਨਾਂ ਨੇ ਅੱਜ ਇਕੱਠ ਕਰਕੇ ਸਰਕਾਰ ਅੱਗੇ ਅਰਜ਼ ਕੀਤੀ ਹੈ ਵੀ ਸਾਡੀ ਇਹ ਬੱਚਿਆਂ ਦਾ ਪਾਲਣ ਪੋਸ਼ਣ ਅਸੀਂ ਕਰ ਰਹੇ ਹਾਂ, ਉਹਦੇ ਵਾਸਤੇ ਸਾਨੂੰ ਨਾ ਰੋਕਿਆ ਜਾਵੇ, ਕਿਉਂਕਿ ਜੇ ਗਰੀਬ ਆਦਮੀ ਹੈ, ਇਹ ਆਪਦਾ ਕੰਮ ਛੱਡਣਗੇ, ਨਸ਼ੇ ਪੱਤੇ 'ਚ ਲੱਗਣਗੇ, ਕੋਈ ਚੋਰੀਆਂ ਕਰਨਗੇ। ਉਹਦੇ ਨਾਲ ਸਾਨੂੰ ਗੁਜ਼ਾਰਿਸ਼ ਹੈ ਵੀ ਜੇ ਵਿਚਾਰੇ ਆਪਦਾ ਬੱਚੇ ਪਾਲਦੇ ਆ, ਜੁਗਾੜੂ ਰੇਹੜੀ ਤੇ ਪਾਲਦੇ ਆ, ਮਜ਼ਦੂਰੀ ਹੈ, ਦੁਕਾਨਦਾਰਾਂ ਨਾਲ ਰਲ ਕੇ ਵਿਚਾਰੇ ਆਪਦਾ ਗੇੜਾ ਲਾ ਕੇ ਆਉਂਦੇ ਆ, ਚਾਰ ਰੁਪਈਏ ਕਮਾਉਂਦੇ ਆ, ਉਹਦੇ ਵਾਸਤੇ ਇਹ ਅਰਜ਼ ਕਰਨ ਆਇਆ ਸਰਕਾਰ ਅੱਗੇ ਵੀ ਸਾਡੀਆਂ ਰੇਹੜੀਆਂ ਜਿਹੜੀਆਂ ਨਾ ਬੰਦ ਕੀਤੀਆਂ ਜਾਣ। ਪਲੀਜ਼ ਰਿਕੁਐਸਟ ਹੀ ਹੈ ਸਰਕਾਰ ਅੱਗੇ ਵੀ ਜਿਹੜੇ ਇਹ ਚਾਰ ਰੁਪਈਏ ਵਿਚਾਰੇ ਕਮਾਉਂਦੇ ਆ, ਆਪਦੇ ਬੱਚੇ ਪਾਲਦੇ ਆ, ਉਹਨਾਂ ਨੂੰ ਪਾਲ ਦਿੱਤੇ ਜਾਣ।